ਜੇ
ਮੈਂ ਇਹਦੇ ਬਿਨਾਂ ਮਰ ਜੂਗੀ, ਮੈਂ ਨਹੀਂ ਮਰਦੀ ਉਹਦੀ ਬੇਟੀ ਤੋਂ ਮੈਂ ਦੂਰ ਨਹੀਂ।
ਨਹੀਂ ਨਹੀਂ
ਪਲੀਜ਼ ਮੇਰੀ ਹੈਲਪ ਕਰ ਦਿਓ, ਮੇਰੀ ਬੇਟੀ ਨੂੰ ਬਚਾ ਲਓ। ਮੇਰੇ ਅੰਦਰ ਦੀ ਆਤਮਾ ਤੜਫਦੀ ਅੱਜ ਵੀ ਕਿ ਜੇ ਇਹਨੂੰ ਕੁਛ ਹੋ ਗਿਆ ਤੇ ਮੈਂ ਕਿੱਦਾਂ ਜੀਣਾ। ਮੈਂ ਤਾਂ ਘਰਾਂ ਦੇ ਕੰਮ ਕਰਦੀ, ਪਰ ਮੇਰੇ ਤੋਂ ਇੰਨਾ ਪੈਸਾ ਨਹੀਂ ਹੈਗਾ ਜਿਹੜਾ ਮੈਂ ਇਲਾਜ ਕਰਾ ਸਕਦੀ। ਦੀਆਂ ਵੀ ਕੁੜੀਆਂ ਇਹਨੂੰ ਬੁਲਾਉਂਦੀਆਂ ਨਹੀਂ, ਕਹਿੰਦੀਆਂ ਤੇਰੇ ਤੋਂ ਸਾਨੂੰ ਨਫ਼ਰਤ ਹੈ, ਤੂੰ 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 ਨਹੀਂ ਨਹੀਂ ਬੁਲਾਉਣਾ ਹੈਗਾ, ਤੇਰੇ ਤੋਂ ਬਿਮਾਰੀ ਲੱਗ ਜੂ। ਹੋ ਗਿਆ ਨਾ ਤੇ ਮੈਂ ਤਾਂ ਆਪ ਡਾਕਟਰਾਂ ਨੂੰ ਕਹਿਣਾ ਮੈਨੂੰ ਟੀਕਾ ਲਾ ਕੇ ਮਾਰ ਦੋ।
ਨਹੀਂ ਨਹੀਂ ਮਾਤਾ ਤੁਸੀਂ
ਅੱਠ ਲੱਖ ਦਾ ਖਰਚਾ ਹੋਣਾ ਤੇ ਪਰ ਮੇਰੇ ਤੋਂ ਇੰਨੇ ਪੈਸੇ ਨਹੀਂ। ਮੈਂ ਜ਼ਰੂਰ ਬੇਨਤੀ ਸੁਣਿਓ ਕਿ ਮੇਰੀ ਬੇਟੀ ਨੂੰ ਇਲਾਜ ਕਰਾ ਦਿਓ ਕੋਈ ਜਣਾ। ਸਤਿ ਸ੍ਰੀ ਅਕਾਲ ਭੈਣ ਭਰਾਵੋ, ਵੀਰ ਜੀ, ਮੇਰੀ ਬੇਟੀ ਦਾ ਇਲਾਜ ਕਰਵਾ ਦਿਓ। ਮੈਂ ਅੱਗੇ ਬਹੁਤ ਇਲਾਜ ਕਰਾਇਆ, ਪਰ ਹੁਣ ਮੇਰੀ ਹਿੰਮਤ ਹਾਰੀ। ਮੈਂ ਮੇਰੀ ਬੇਟੀ ਨੂੰ ਹੁਣ ਬਹੁਤ ਜ਼ਿਆਦਾ ਦੁੱਖ ਆ। ਮੇਰੀ ਬੇਨਤੀ ਹੈ ਕਿ ਮੇਰੀ ਧੀ ਦਾ ਇਲਾਜ ਹੋ ਜਾਵੇ। ਪਲੀਜ਼ ਮੇਰੀ ਹੈਲਪ ਕਰੋ, ਮੇਰੀ ਬੇਟੀ ਬਹੁਤ ਤੰਗ ਹੈ। ਮੈਂ ਤੁਹਾਡੇ ਅੱਗੇ ਹੀ ਬੇਨਤੀ ਕਰਦੀ ਹਾਂ ਕਿ ਮੇਰੀ ਬੇਟੀ ਨੂੰ ਬਚਾ ਲਓ। ਡਾਕਟਰ ਕਹਿੰਦੇ ਕਿ ਇੰਨੇ ਲੱਖਾਂ ਦਾ ਖਰਚਾ ਹੈ, ਮੈਂ ਕਿੱਥੋਂ ਕਰਾਵਾਂ, ਮੈਂ ਗਰੀਬ ਘਰ ਆ। ਮੇਰੇ ਤੋਂ ਤਾਂ ਹੁਣ ਮੈਂ ਤਾਂ ਘਰਾਂ ਦੇ ਕੰਮ ਕਰਦੀ, ਪਰ ਮੇਰੇ ਤੋਂ ਇੰਨਾ ਪੈਸਾ ਨਹੀਂ ਹੈਗਾ ਜਿਹੜਾ ਮੈਂ ਇਲਾਜ ਕਰਾ ਸਕਦੀ ਹਾਂ। ਬੇਟੀ ਤੋਂ ਮੈਂ ਦੂਰ ਨਹੀਂ।
ਕੋਈ ਨਾ, ਹੌਸਲਾ ਰੱਖੋ ਮਾਤਾ ਜੀ। ਤੁਸੀਂ ਦੇਖੋ, ਪ੍ਰਮਾਤਮਾ ਨੇ ਹਰ ਇੱਕ ਇਨਸਾਨ ਲਈ ਰਾਸਤਾ ਕੋਈ ਨਾ ਕੋਈ ਬਣਾਇਆ ਹੁੰਦਾ, ਠੀਕ ਹੈ? ਹੌਸਲਾ ਰੱਖੋ ਤੁਸੀਂ, ਆਪਾਂ ਤੁਹਾਡੇ ਨਾਲ ਹੁਣ ਆ ਗਏ ਆ। ਪ੍ਰਮਾਤਮਾ ਨੇ, ਰੋਵੋ ਨਾ ਤੁਸੀਂ, ਪ੍ਰਮਾਤਮਾ ਜ਼ਿੰਦਗੀ 'ਚ ਹੈਗਾ ਨਾ ਦੁਨੀਆ ਤੇ। ਜੇ
ਮੈਂ ਇਹਦੇ ਬਿਨਾਂ ਮਰ ਜੂਗੀ, ਮੈਂ ਨਹੀਂ ਮਰ
ਨਹੀਂ ਨਹੀਂ ਭੈਣੇ, ਤੁਸੀਂ ਫਿਕਰ ਨਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਇਹ ਹਾਲਾਤ ਦੇਖ ਕੇ ਅੱਜ ਦੀ ਵੀਡੀਓ ਤੁਸੀਂ ਸ਼ੇਅਰ ਨਾ ਕਰੋਗੇ ਜਾਂ ਇਸ ਬੱਚੀ, ਤੇਰਾਂ ਸਾਲ ਦੀ ਬੱਚੀ ਆ, ਇਸ ਬੱਚੀ ਦੇ ਨਾਲ ਆ ਕੇ ਨਾ ਖੜੋਗੇ, ਤਾਂ ਆਪਣੇ ਆਪ ਨੂੰ ਇਨਸਾਨ ਕਹਾਉਣ ਦੇ ਤੁਸੀਂ ਕੋਈ ਵੀ ਇਨਸਾਨ ਉਹ ਕਾਬਲ ਨਹੀਂ ਹੋਊਗਾ।
ਬਿਨਾਂ ਨਹੀਂ ਰਹਿ ਸਕਦੀ, ਮੈਨੂੰ ਪਤਾ ਹੈ ਮੈਂ ਇਹਦੇ ਬਿਨਾਂ ਮਰ ਜਾਵਾਂਗੀ।
ਕੋਈ ਵੀ ਨਹੀਂ ਮਾਤਾ, ਕੋਈ ਵੀ ਨਹੀਂ ਆਪਣੇ ਬੱਚਿਆਂ ਬਿਨਾਂ ਰਹਿ ਸਕਦਾ ਹੁੰਦਾ। ਜਿਹੜੇ ਵੱਡੇ ਵੱਡੇ ਕਲਾਕਾਰਾਂ ਪਿੱਛੇ ਲੜਾਈਆਂ ਕਮੈਂਟਾਂ 'ਚ ਇੱਕ ਦੂਜੇ ਦੇ ਫੈਨ ਲੜਨ ਵਾਲੇ ਆ, ਮਾਂ ਦੇ ਹੰਝੂ ਦੇ ਫੈਨ ਬਾਈ ਜ਼ਰੂਰ ਬਣ ਜਿਓ। ਅੱਜ ਤੁਸੀਂ ਦੇਖ ਸਕਦੇ ਮਾਂ ਆਪਣੀ ਬੱਚੀ ਨੂੰ ਬਚਾਉਣ ਲਈ ਤਰਲੇ ਪਾ ਰਹੀ ਆ। ਜਦੋਂ ਕੋਈ ਧੀ ਪੁੱਤ ਆਪਣੇ ਮਾਪਿਆਂ ਨੂੰ ਨਹੀਂ ਪੁੱਛਦਾ।
ਬੇਨਤੀ ਕਰਦੀ ਸਾਰਿਆਂ ਸਾਹਮਣੇ, ਪਲੀਜ਼ ਮੇਰੀ ਹੈਲਪ ਕਰ ਦਿਓ, ਮੇਰੀ ਬੇਟੀ ਨੂੰ ਬਚਾ ਲਓ। ਮੇਰੇ ਅੰਦਰ ਦੀ ਆਤਮਾ ਤੜਫਦੀ ਅੱਜ ਵੀ। ਮੈਂ ਸਾਰਾ ਦਿਨ ਹਸਪੀਟਲ ਜਦੋਂ ਤੁਰੀ ਫਿਰਦੀ ਸੀ, ਮੈਨੂੰ ਇਹ ਸੀ ਕਿ ਜੇ ਇਹਨੂੰ ਕੁਛ ਹੋ ਗਿਆ ਤੇ ਮੈਂ ਕਿੱਦਾਂ ਜੀਣਾ। ਪਰ ਮੇਰੇ ਬੱਚੇ ਦੂਜੇ ਵੀ ਹੈਗੇ, ਪਰ ਮੈਨੂੰ ਓਨੀ ਪਰਵਾਹ ਨਹੀਂ ਜਿੰਨੀ ਇਹ ਜਵਾਨ ਧੀ ਦੀ ਹੈ। ਇਸ ਜਵਾਨ ਧੀ ਨੂੰ ਮੈਂ ਹੁਣ ਜਵਾਨ ਕਰਕੇ ਤੇ ਮੈਂ ਆਪਦੇ ਹੱਥੀਂ ਇਹਨੂੰ ਕੁਛ ਗਵਾ ਲਵਾਂ ਤੇ ਮੈਂ ਕਿੱਦਾਂ ਜੀ ਪਾਵਾਂਗੀ।
ਫਿਕਰ ਨਹੀਂ ਕਰਨਾ ਮਾਤਾ, ਹੁਣ ਤੁਸੀਂ ਅੱਖ 'ਚ ਹੰਝੂ ਨਹੀਂ ਲੈ ਕੇ ਆਪਣਾ ਬੱਚਾ ਸਮਝਦੇ ਹੋ ਨਾ ਤੁਸੀਂ।
ਭਾਜੀ ਸੱਚੀ ਮੇਰੇ ਮੈਨੂੰ ਪਤਾ ਕਿ ਮੈਂ ਕਿੱਦਾਂ ਭੱਜੀ ਫਿਰਦੀ ਰਹੀ ਹਾਂ, ਕਿੰਨੀ ਦੂਰ ਦੂਰ ਤੱਕ ਗਈ, ਪਰ ਕਿਸੇ ਡਾਕਟਰ ਦੇ ਦਿਮਾਗ 'ਚ ਨਹੀਂ ਆਇਆ ਕਿ ਇਹਦਾ ਇਲਾਜ ਕਿੱਦਾਂ ਸ਼ੁਰੂ ਕਰਨਾ। ਜੇ ਹੁਣ ਆਇਆ।
ਹੁਣ ਤੁਸੀਂ ਆ ਗਏ ਨਾ ਵਾਹਿਗੁਰੂ ਦੀ, ਇਹ ਗੁਰੂ ਰਾਮਦਾਸ ਜੀ ਦੀ ਨਗਰੀ ਆ, ਠੀਕ ਹੈ। ਹੁਣ ਤੁਸੀਂ ਪ੍ਰਮਾਤਮਾ ਦੇ ਘਰੇ ਆਪ ਚੱਲ ਕੇ ਆਏ ਆ ਤੇ ਵਾਹਿਗੁਰੂ ਤੁਹਾਡੇ ਨਾਲ ਜ਼ਰੂਰ, ਪ੍ਰਮਾਤਮਾ ਤੇ ਵਿਸ਼ਵਾਸ ਹੈਗਾ।
ਹਾਂਜੀ, ਮੈਨੂੰ ਇਹ ਗੁਰੂ ਰਾਮਦਾਸ ਬਾਬਾ ਜੀ ਮੇਰੇ
ਤੁਹਾਡੀ ਬੱਚੀ ਤੇ ਮਾਤਾ ਜੀ ਪੰਜ ਲੱਖ ਵੀ ਲੱਗੂਗਾ ਨਾ, ਆਪਾਂ ਪੈਸੇ ਕਰਕੇ ਇਹਨੂੰ ਕੁਝ ਨਹੀਂ ਹੋਣ ਦਵਾਂਗੇ, ਠੀਕ ਹੈ।
ਕਹਿੰਦੇ ਕਿ ਨਾ ਇਹਨੂੰ ਅੱਠ ਲੱਖ ਦਾ ਖਰਚਾ ਹੋਣਾ ਤੇ ਪਰ ਮੇਰੇ ਤੋਂ ਇੰਨੇ ਪੈਸੇ ਨਹੀਂ, ਮੈਂ ਵੱਧ ਤੋਂ ਵੱਧ ਦਸ ਹਜ਼ਾਰ ਲਾ ਸਕਦੀ, ਵੀਹ ਲਾ ਸਕਦੀ ਸੀ ਫੜ ਫੜਾ ਕੇ, ਪਰ ਇਹਦੋਂ ਵੱਧ ਨਹੀਂ ਮੈਂ ਲਾ ਸਕਦੀ। ਮੇਰੇ ਤੇ ਇੰਨੀ ਹਿੰਮਤ ਹੈਗੀ, ਪਰ ਮੇਰੀ ਜ਼ਰੂਰ ਬੇਨਤੀ ਸੁਣਿਓ ਕਿ ਮੇਰੀ ਬੇਟੀ ਨੂੰ ਇਲਾਜ ਕਰਾ ਦਿਓ ਕੋਈ ਜਣਾ।
ਇਹ ਵੀਡੀਓ ਤਾਂ ਤੁਹਾਡੇ ਸਾਹਮਣੇ ਸਿਰਫ ਇੱਕ ਮਰੀਜ਼ ਦੇ ਹਾਲਾਤ ਆਏ ਆ। ਇਹ ਭੈਣ ਸਾਡੇ ਸਾਹਮਣੇ ਬੈਠੀ ਆ, ਪਤਾ ਹੀ ਨਹੀਂ ਇਦਾਂ ਦੀਆਂ ਕਿੰਨੀਆਂ ਕੁ ਬੱਚੀਆਂ ਹਲੇ ਵੀ ਆਪਣੇ ਘਰਾਂ 'ਚ ਬੈਠੀਆਂ, ਕਿੰਨੇ ਕੁ ਬਜ਼ੁਰਗ ਆਪਣੇ ਘਰਾਂ 'ਚ ਬੈਠੇ ਜਿਹੜੇ ਪੈਸੇ ਕਰਕੇ ਆਪਣਾ ਇਲਾਜ ਨਹੀਂ ਕਰਵਾ ਸਕਦੇ। ਇਹ ਵੀਡੀਓ ਤੁਸੀਂ ਜੇ ਪੈਸੇ ਵੱਲੋਂ ਮਦਦ ਕਰ ਸਕਦੇ ਤਾਂ ਪੈਸੇ ਵੱਲੋਂ ਕਰੋ, ਜੇ ਪੈਸੇ ਵੱਲੋਂ ਮਦਦ ਨਹੀਂ ਕਰ ਸਕਦੇ ਤਾਂ ਵੀਡੀਓ ਪੰਜਾਬ ਦੇ ਹਰ ਇੱਕ ਭੈਣ ਭਰਾ ਤੱਕ ਪਹੁੰਚਣੀ ਚਾਹੀਦੀ ਆ, ਤਾਂ ਕਿ ਭੈਣ ਨੂੰ ਪੈਸੇ ਕਰਕੇ ਕੁਝ ਨਾ ਹੋਵੇ। ਇਹ ਭੈਣ ਦਾ ਇਲਾਜ ਤਾਂ ਹੁਣ ਕਰਵਾ ਕੇ ਹਟਾਂਗੇ, ਚਾਹੇ ਸਾਨੂੰ ਆਪਣੇ ਕੋਲੋਂ ਨਾ ਕੁਝ ਕਰਨਾ ਪਵੇ, ਇਹ ਭੈਣ ਨੂੰ ਪੈਸੇ ਵੱਲੋਂ ਨਹੀਂ ਕੁਝ ਹੋਣ ਦੇਵਾਂਗੇ। ਪਰ ਮਰੀਜ਼ ਨੂੰ ਦੁਆਵਾਂ ਦੀ ਵੀ ਬਹੁਤ ਲੋੜ ਹੁੰਦੀ ਆ, ਦੁਆ ਕਰਿਓ। ਜੇ ਅੱਜ ਦੀ ਵੀਡੀਓ ਵੀ ਤੁਸੀਂ ਦੇਖਣ ਤੋਂ ਬਾਅਦ ਸ਼ੇਅਰ ਨਾ ਕਰੋਗੇ ਤਾਂ ਆਪਣੇ ਆਪ ਨੂੰ ਇਨਸਾਨ ਨਾ ਕਹਾਇਓ। ਅੱਜ ਜਿਹੜੇ ਸਾਹਮਣੇ ਮੇਰੇ ਸਾਹਮਣੇ ਹਾਲਾਤ ਆ, ਇਹ ਭੈਣ ਆ, ਤੇਰਾਂ ਸਾਲ ਇਹਦੀ ਉਮਰ ਆ ਔਰ ਤੇਰਾਂ ਸਾਲ ਦੀ ਉਮਰ ਨੂੰ ਭੈਣ ਬਹੁਤ ਔਖੇ ਹਾਲਾਤਾਂ 'ਚੋਂ ਲੰਘ ਰਹੀ ਆ। ਔਰ ਨਾ ਕਹਿ ਲਓ ਕਿ ਇਸ ਵਕਤ ਕੈਂਸਰ ਜਿਹੜੀ ਬਿਮਾਰੀ ਆ ਭੈਣ ਦੇ, ਉਹਨੂੰ ਬਿਮਾਰੀ ਨੇ ਭੈਣ ਨੂੰ ਘੇਰਿਆ ਹੋਇਆ ਵਾ। ਬੱਚੀ ਦੇ ਤੁਸੀਂ ਹਾਲਾਤ ਦੇਖ ਲਓ ਕਿ ਬੱਚੀ ਦੇ ਕੀ ਹਾਲਾਤ ਆ, ਔਰ ਇਹਦੀ ਮਾਂ ਵੀ ਸਾਡੇ ਕੋਲ ਆ ਕੇ ਬੈਠੇ ਆ। ਸਾਰੇ ਹਾਲਾਤ ਇਹਦੀ ਮਾਤਾ ਜੀ ਦੱਸ ਦੇਣਗੇ ਕਿ ਕਿਹੜੇ ਕਿਹੜੇ ਹਾਲਾਤਾਂ 'ਚੋਂ ਇਹ ਲੰਘ ਰਹੇ ਆ। ਪਰ ਮੈਂ ਬੇਨਤੀ ਕਰੂੰਗਾ ਬਈ ਕਿ ਇਹ ਵੀਡੀਓ ਹਰ ਇੱਕ ਪੰਜਾਬ ਦੇ ਹਰ ਇੱਕ ਬੱਚੇ ਤੱਕ, ਹਰ ਇੱਕ ਭੈਣ ਭਰਾ ਤੱਕ ਪਹੁੰਚਣੀ ਚਾਹੀਦੀ ਆ ਕਿ ਇਹ ਪਰਿਵਾਰ ਜਿਹੜਾ ਪਿਛਲੇ ਇੱਕ ਸਾਲ ਤੋਂ ਆਪਣੇ ਘਰ 'ਚ ਬੈਠਾ, ਪਤਾ ਨਹੀਂ ਕਿੰਨੀਆਂ ਰਾਤਾਂ ਇਹਨਾਂ ਨੇ ਰੋ ਕੇ ਲੰਘਾਈਆਂ, ਕਿਸੇ ਅੱਗੇ ਹੱਥ ਜੋੜੇ, ਪੱਲੇ ਅੱਡੇ, ਇਹਨਾਂ ਦਾ ਕਿਸੇ ਨੇ ਸਾਥ ਨਹੀਂ ਦਿੱਤਾ। ਤਾਂ ਆਹ ਵੀਡੀਓ ਤੋਂ ਬਾਅਦ ਕੋਈ ਐਸਾ ਮਰੀਜ਼ ਘਰ 'ਚ ਬੈਠਾ ਨਾ ਰਵੇ ਕਿ ਜਿਹੜਾ ਆਪਣੇ ਘਰ 'ਚ ਹੀ ਪੈਸੇ ਨਾ ਹੋਣ ਕਰਕੇ, ਉਹਨਾਂ ਕੋਲ ਪੈਸੇ ਨਾ ਹੋਣ, ਇਸ ਦੁਨੀਆ ਤੋਂ ਤੁਰ ਜਾਣ ਜਾਂ ਆਪਣੇ ਘਰ 'ਚ ਬੈਠੇ ਤੜਫ ਰਹੇ ਆ। ਇਹ ਤਾਂ ਹੀ ਹੋ ਸਕਦਾ ਜੇ ਤੁਸੀਂ ਅੱਜ ਦੀ ਵੀਡੀਓ ਸ਼ੇਅਰ ਕਰਕੇ ਹਰ ਇੱਕ ਭੈਣ ਭਰਾ ਤੱਕ ਪਹੁੰਚਾਓਗੇ, ਤਾਂ ਕਿ ਕੱਲ ਨੂੰ ਇੱਥੇ ਜਿੰਨੇ ਵੀ ਮਰੀਜ਼, ਅਸੀਂ ਰੋਜ਼ ਸ਼ਾਮ ਨੂੰ ਮਿਲਦੇ ਆ ਸੱਤ ਵਜੇ ਤੋਂ ਲੈ ਕੇ ਨੌ ਵਜੇ ਤੱਕ, ਦਰਬਾਰ ਸਾਹਿਬ ਜਲਿਆਂਵਾਲੇ ਬਾਗ ਕੋਲੇ ਡਾਕਘਰ ਬਣਿਆ, ਉਹਦੇ ਅੱਗੇ ਅਸੀਂ ਰੋਜ਼ ਸ਼ਾਮ ਨੂੰ ਮਿਲਦੇ ਆ। ਨੰਬਰ ਆ ਸਾਡਾ ਨੌਂ ਜ਼ੀਰੋ ਸੱਤ ਇੱਕ ਤਿੰਨ ਨੌਂ ਜ਼ੀਰੋ ਸੱਤ ਇੱਕ ਚਾਰ, ਨੱਬੇ ਸੱਤ ਤੇਰਾਂ ਨੱਬੇ ਸੱਤ ਚੌਦਾਂ ਸਾਡਾ ਨੰਬਰ ਆ। ਇਹ ਭੈਣ ਸਾਡੇ ਕੋਲੇ ਆਈ ਆ। ਭੈਣੇ, ਕਿਹੜੀ ਕਲਾਸ 'ਚ ਆ ਤੁਸੀਂ?
ਸੈਵਨਥ।
ਸੈਵਨਥ 'ਚ। ਤੇ ਕਿੰਨਾ ਕੁ ਤਕਲੀਫ ਹੁੰਦੀ ਆ ਹੁਣ ਤੈਨੂੰ? ਨੀਂਦ ਆ ਜਾਂਦੀ ਰਾਤ ਨੂੰ?
ਨਹੀਂ।
ਸੌਂਦੀ ਨਹੀਂ?
ਕਿਤੇ ਕਿਤੇ ਸੌਂਦੀ, ਜੇ ਗੋਲੀ ਖਾ ਗੋਲੀ ਮਿਲ ਜਾਵੇ ਤਾਂ ਸੌ ਜਾਣਾ, ਨਹੀਂ ਤਾਂ ਨਹੀਂ।
ਗੋਲੀ ਤੋਂ ਬਿਨਾਂ ਤੈਨੂੰ ਨੀਂਦ ਨਹੀਂ ਆਉਂਦੀ? ਕਿ ਕਾਹਤੋਂ ਨਹੀਂ ਆਉਂਦੀ ਨੀਂਦ?
ਕਿ ਦਰਦ ਹੁੰਦੀ ਰਹਿੰਦੀ ਆ, ਫਿਰ ਸਿਰ ਤੇ ਪੈਣ ਜਾਂਦੀ
ਕਿੰਨਾ ਕੁ ਦਰਦ ਹੁੰਦਾ ਭੈਣ ਤੈਨੂੰ?
ਬਹੁਤ ਜ਼ਿਆਦਾ।
ਡੇਲੀ ਹੁੰਦਾ?
ਹਾਂਜੀ।
ਕਦੇ ਇਦਾਂ ਦਾ ਦਿਨ ਲੰਘਿਆ ਕਿ ਜਿਸ ਦਿਨ ਦਰਦ ਨਾ ਹੋਇਆ ਹੋਵੇ? ਵਾਹਿਗੁਰੂ, ਪਤਾ ਨਹੀਂ ਯਾਰ, ਅੱਜ ਅਸੀਂ ਇਨਸਾਨ ਕਹਾਉਣ ਤੇ ਮੈਨੂੰ ਲੱਗਦਾ ਨਾ ਦੁਨੀਆ ਕਾਬਲ ਰਹਿ ਨਹੀਂ ਗਈ। ਤੁਸੀਂ ਕਿੱਥੋਂ ਆਏ ਭੈਣੇ?
ਸੁਲਤਾਨਪੁਰ ਤੋਂ।
ਸੁਲਤਾਨਪੁਰ ਤੋਂ। ਇਹ ਗੁਰੂ ਦੀ ਨਗਰੀ ਤੋਂ ਭੈਣ ਆਈ ਆ। ਔਰ ਸੁਲਤਾਨਪੁਰ ਦੇ ਸ਼ਹਿਰ ਦੇ ਵਿੱਚ ਕੀ ਲੋਕਾਂ ਕੋਲੇ ਉੱਥੇ ਪੈਸਾ ਨਹੀਂ ਹੋਣਾ, ਕੀ ਲੋਕਾਂ ਕੋਲੇ ਉੱਥੇ ਮਹਿੰਗੀਆਂ ਕੋਠੀਆਂ ਨਹੀਂ ਹੋਣੀਆਂ, ਕੀ ਉੱਥੇ ਲੋਕਾਂ ਕੋਲ ਮਹਿੰਗੀਆਂ ਗੱਡੀਆਂ ਨਹੀਂ ਹੋਣੀਆਂ, ਸਾਰਾ ਕੁਝ ਹੋਊਗਾ, ਪਰ ਆ ਦਿਲ ਹੈ ਨਹੀਂਗਾ। ਇਹ ਵੀਡੀਓ ਦੇਖ ਕੇ ਮੈਨੂੰ ਇੱਕ ਕਹਿ ਲਓ ਕਿ ਅੱਜ ਆਤਮਾ ਕਲਪ ਰਹੀ ਆ ਕਿ ਤੁਸੀਂ ਦੇਖੋ, ਇਹਨਾਂ ਨੂੰ ਸੁਲਤਾਨਪੁਰ ਤੋਂ ਚੱਲ ਕੇ ਇੱਥੇ ਅੰਮ੍ਰਿਤਸਰ ਇਲਾਜ ਲਈ ਆਉਣਾ ਪਿਆ। ਕੀ ਸੁਲਤਾਨਪੁਰ ਦੇ ਲੋਕੀ ਇਸ ਭੈਣ ਦਾ ਇਲਾਜ ਨਹੀਂ ਕਰਾ ਸਕਦੇ ਸੀ? ਸਾਨੂੰ ਉਹਦੇ ਕਿਉਂ ਦੁੱਖ ਲੱਗਦਾ ਜਦੋਂ ਸਾਡੇ ਆਪਣੇ ਤੇ ਪੈਂਦੀ ਆ? ਇਹ ਵੀ ਕਿਸ ਦੀ ਧੀ ਆ, ਸਾਡੇ ਸਾਹਮਣੇ ਭੈਣ ਆ, ਇਹ ਵੀ ਇਹਦੀ ਧੀ ਆ। ਆ ਰੱਖੋ ਭੈਣੇ, ਤੁਸੀਂ ਦੁਆਵਾਂ ਦਿਓ ਇਸ ਮਾਂ ਨੂੰ, ਠੀਕ ਆ?
ਠੀਕ ਕਰੇਂਗੇ ਬੇਟਾ, ਵਾਹਿਗੁਰੂ ਠੀਕ ਕਰੂਗਾ, ਵਾਹਿਗੁਰੂ ਠੀਕ ਕਰੂਗਾ।
ਨਹੀਂ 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 ਮਾਤਾ ਜੀ, ਤੁਸੀਂ ਉਸ ਪ੍ਰਮਾਤਮਾ ਅੱਗੇ ਹੱਥ ਜੋੜਨੇ ਆ, ਠੀਕ ਹੈ?
ਧੀਆਂ ਨੇ।
ਹੁਣ ਹ- ਖੁਸ਼ ਹੋ। ਹੁਣ ਤੁਹਾਨੂੰ ਕਹਿਤਾ ਨਾ ਕਿ ਤੁਹਾਡੀ ਬੱਚੀ ਤੇ ਮੈਂ ਕਹਿੰਦਾ ਦਸ ਲੱਖ ਵੀ ਲੱਗੂ, ਆਪਾਂ ਲਾਵਾਂਗੇ, ਪੈਸੇ ਲੋ ਕੁਛ ਨਹੀਂ ਹੋਣ ਦਵਾਂਗੇ। ਹੁਣ ਫਿਰ ਖੁਸ਼ ਹੋ ਕੇ ਦਿਖਾ ਦਿਓ। ਹੁਣ ਰੋਣਾ ਨਹੀਂਗਾ, ਰੋਣਾ ਨਹੀਂਗਾ ਹੁਣ, ਠੀਕ ਹੈ?
ਠੀਕ ਹੈ ਵੀਰ ਜੀ।
ਤੁਸੀਂ ਲੈ ਆਏ
ਹਾਂ, ਅਸੀਂ ਹੁਣ ਤੁਹਾਡੇ ਨਾਲ ਕਹਿਤਾ, ਤੁਹਾਡੇ ਨਾਲ ਖੜੇ ਆ ਤਾਂ ਖੜੇ ਆ।
ਠੀਕ ਹੈ ਵੀਰ।
ਸਾਡਾ ਸਾਥ ਨਾ ਉਹਨਾਂ ਟਾਈਮ ਛੱਡੇ ਹੋਣਾ ਇੱਥੋਂ ਸਾਡਾ ਪਰਲਾ, ਜਿੰਨਾ ਟਾਈਮ ਬੱਚੀ ਠੀਕ ਹੋ ਕੇ ਘਰੇ ਨਹੀਂ ਜਾਊਗੀ।
ਹਾਂਜੀ, ਠੀਕ ਆ ਜੀ।
ਹੋਰ ਕੋਈ ਸੇਵਾ ਦੱਸੋ।
ਬਸ ਵੀਰ ਜੀ, ਮੇਰੀ ਬੇਟੀ ਠੀਕ ਹੋ ਜੇ, ਹੋਰ ਮੈਨੂੰ ਕੁਛ ਨਹੀਂ ਚਾਹੀਦਾ। ਬਸ ਮੈਨੂੰ ਮੇਰੀ ਬੱਚੀ ਵਧੀਆ ਚਾਹੀਦੀ, ਸਹੀ ਸਲਾਮਤ। ਹੋਰ ਹਾਂਜੀ, ਇਹ ਤੋਂ ਵੱਧ ਮੈਨੂੰ ਕੁਛ ਨਹੀਂ ਚਾਹੀਦਾ।
ਬੱਚੀ ਠੀਕ?
ਪਰਮਾਤਮਾ ਬਹੁਤ ਕੁਛ ਦਿੱਤਾ, ਧੀਆਂ ਪੁੱਤ ਵਾ, ਘਰ ਵੀ ਹੈਗਾ ਵਾ, ਸਭ ਕੁਛ ਹੀ ਹੈਗਾ। ਇੱਕੋ ਹੀ ਆ ਜਿਹੜਾ ਦੁੱਖ ਮੈਨੂੰ, ਜਿਹੜੀ ਮੇਰੀ ਬੱਚੀ ਠੀਕ ਨਹੀਂ, ਜਿਹੜਾ ਇੰਨਾ ਵੱਡਾ ਰੱਬ ਨੇ ਦੁੱਖ ਲਾਇਆ, ਇਹ ਨਹੀਂ ਬਰਦਾਸ਼ਤ ਹੁੰਦਾ ਮੇਰੇ ਕੋਲ। ਜਦੋਂ ਰਾਤ ਨੂੰ ਇਹ ਕਹਿੰਦੀ ਨਾ, ਹਾਏ ਮੰਮਾ ਮੇਰੇ ਦਰਦ ਹੁੰਦੀ, ਉਦੋਂ ਮੇਰੇ ਕਾਲਜੇ 'ਚ ਬੜਾ ਰੋਗ ਭਰਦਾ। ਫਿਰ ਜਦੋਂ ਕਹਿੰਦੀ ਹਾਏ ਗੁਰੂ ਜੀ ਮੈਨੂੰ ਬਚਾ ਲਾ, ਮੈਂ ਉਦੋਂ ਵੀ ਬੜਾ ਰੋਂਦੀ ਹਾਂ। ਮੈਂ ਪਾਸੇ ਮੂੰਹ ਕਰਕੇ ਰੋਣ ਲੱਗ ਜਾਂਦੀ ਵੀ ਇਹਨੂੰ ਨਾ ਦੁੱਖ ਪਹੁੰਚੇ, ਵੀ ਮੇਰੀ ਮੰਮੀ ਪਤਾ ਨਹੀਂ ਕੀ ਦਿਲ 'ਚ ਸੋਚਦੀ ਆ।
ਆਪ ਮਾਤਾ ਜੀ, ਤੁਸੀਂ ਨਾ ਹੁਣ ਦੇ ਟਾਈਮ ਤੋਂ ਪਹਿਲਾਂ ਜਿੰਨਾ ਰੋਣਾ ਸੀ ਰੋ ਲਿਆ, ਔਖਾ ਟਾਈਮ ਦੇਖਣਾ ਸੀ, ਠੀਕ ਹੈ? ਕੱਲ ਨੂੰ
ਅੱਜ ਵੀ ਅਸੀਂ ਸਾਰਾ ਦਿਨ ਦੁਪਹਿਰੇ ਤੁਰੇ ਫਿਰਦੇ ਰਹੇ ਹਸਪਤਾਲਾਂ 'ਚ, ਕਦੀ ਕੋਈ ਇੱਧਰ ਖਿਲਾ ਦੇਵੇ, ਕਦੀ ਕੋਈ ਇੱਧਰ ਖਿਲਾ ਦੇਵੇ, ਕ- ਕੋਈ ਕਵੇ ਇੱਥੇ ਜਾਓ, ਉੱਥੇ ਜਾਓ, ਕੋਈ ਵੀ ਚੱਜ ਨਾਲ ਹਸਪਤਾਲਾਂ 'ਚ ਵੀ ਗੱਲ ਨਹੀਂ ਸੁਣਦੇ।
ਕਿਹੜੇ ਹਸਪੀਟਲ?
ਗੁਰੂ ਰਾਮਦਾਸ ਹਸਪੀਟਲ ਗਏ ਸੀ, ਕਹਿੰਦੇ ਵੀ ਇਹਦੇ ਟੈਸਟ ਹੋਣੇ ਆ ਅੱਜ, ਐਕਸਰਾ ਹੋਣਾ ਵਾ ਤੇ ਉਹਦਾ ਆਪਰੇਸ਼ਨ ਕਰਾਂਗੇ ਤੇ ਫਿਰ ਪਤਾ ਲੱਗੂਗਾ ਕਿ ਇਹਦੇ ਕੀ ਪ੍ਰੋਬਲਮ ਆ, ਤੇ ਪੱਚੀ ਵੀਹ ਹਜ਼ਾਰ ਰੁਪਈਆ ਮੰਗਿਆ। ਜਦੋਂ ਉਹਨਾਂ ਨੇ ਇੰਨੀ ਗੱਲ ਕਹੀ ਤੇ ਮੇਰੇ ਤਾਂ ਰੰਗ ਉੱਡ ਗਏ। ਮੈਂ ਕਿਹਾ ਮੈਂ ਹੁਣ ਇੰਨੇ ਪੈਸੇ ਕਿੱਥੋਂ ਲੈ ਕੇ ਆਵਾਂ? ਫਿਰ ਅਸੀਂ ਉੱਥੋਂ ਆ ਕੇ ਸਾਨੂੰ ਕਿਸੇ ਨੇ ਕਿਹਾ ਚੱਲ ਉੱਥੇ ਜਾਓ, ਤੁਹਾਡੀ ਮਦਦ ਹੋ ਜਾਊਗੀ, ਇਸ ਕਰਕੇ ਇੱਥੇ ਆਏ ਸੀਗੇ ਅਸੀਂ। ਅਸੀਂ ਆਖਿਆ ਵੀਰ ਨੂੰ ਪੁੱਛ ਲੈਂਦੇ, ਜੇ ਹੋ ਗਈ ਮਦਦ ਤਾਂ ਠੀਕ ਹੈ, ਨਹੀਂ ਤਾਂ ਫਿਰ ਘਰ ਨੂੰ ਚੱਲ ਜਾਓ।
ਤੇ ਹੁਣ ਤੁਸੀਂ ਆ ਗਏ ਨਾ ਇੱਥੇ, ਹੁਣ ਫਿਰ ਜ਼ਿੰਦਗੀ 'ਚ ਤੁਹਾਡੇ ਨਾਲ ਆਪਾਂ ਖੜੇ, ਤੁਸੀਂ ਡੋਲਣਾ ਨਹੀਂਗਾ, ਠੀਕ ਹੈ?
ਠੀਕ ਹੈ।
ਉਸ ਵਾਹਿਗੁਰੂ ਤੇ ਭਰੋਸਾ ਰੱਖੋ, ਕਰਨਾ ਤਾਂ ਉਸ ਪ੍ਰਮਾਤਮਾ ਨੇ ਹੀ ਆ, ਆਪਾਂ ਤਾਂ ਇੱਕ ਪੌਲਾਂ ਤੁਹਾਡੇ ਲਈ ਬਣੇ, ਹਨਾ?
ਹਾਂਜੀ, ਠੀਕ
ਮ- ਤੁਹਾਨੂੰ ਲੱਖਾਂ ਵਾਲੇ ਦੇਖ ਰਹੇ ਆ, ਕਰੋੜਾਂ ਵਾਲੇ ਦੇਖ ਰਹੇ ਆ, ਆਪਣੀ ਬੱਚੀ ਨੂੰ ਪੈਸੇ ਵੱਲੋਂ ਨਹੀਂ ਕੁਛ ਹੋਣ ਦੇਵਾਂਗੇ ਕਿ ਪੈਸੇ ਕਰਕੇ ਆਪਾਂ ਨੂੰ ਇਹ ਸੋਚਣਾ ਪਵੇ ਕਿ ਆਪਣੇ ਕੋਲ ਪੈਸਾ ਨਹੀਂਗਾ ਸੀ।
ਮੈਨੂੰ ਹੋਰ ਕੁਛ ਨਹੀਂ ਭਾਜੀ, ਮੈਨੂੰ ਪੈਸੇ ਨਹੀਂ ਜੇ, ਮੇਰੀ ਬੇਟੀ ਬਸ ਇਕੱਲੀ ਠੀਕ ਕਰਾ ਕੇ ਮੈਨੂੰ ਦੇ ਦਿਓ, ਹੋਰ ਮੈਨੂੰ ਕੁਛ ਨਹੀਂ ਚਾਹੀਦਾ।
ਬੱਚੀ ਠੀਕ ਹੋ ਜੂਗੀ ਮਾਤਾ, ਬੱਚੀ ਠੀਕ ਹੋ ਜੂਗੀ। ਤੁਸੀਂ ਹੁਣ ਪ੍ਰਮਾਤਮਾ ਤੇ ਭਰੋਸਾ ਰੱਖਣਾ, ਠੀਕ ਹੈ?
ਠੀਕ।
ਜਦੋਂ ਜ਼ਿੰਦਗੀ 'ਚ ਸਾਰੇ ਦਰਵਾਜ਼ੇ ਬੰਦ ਹੋ ਜਾਂਦੇ ਨੇ ਤਾਂ ਇੱਕ ਪ੍ਰਮਾਤਮਾ ਦਾ ਤਾਂ ਖੁੱਲਾ ਹੁੰਦਾ ਹਮੇਸ਼ਾ।
ਹਾਂਜੀ।
ਤੇ ਔਰ ਆਪਾਂ ਗੁਰੂ ਰਾਮਦਾਸ ਜੀ ਦੀ ਨਗਰੀ 'ਚ ਬੈਠੇ ਆ, ਤਾਂ ਸਭ ਤੋਂ ਵੱਡਾ ਉਹਦਾ ਸਹਾਰਾ ਹੁੰਦਾ। ਜਦੋਂ ਪ੍ਰਮਾਤਮਾ ਦਾ ਹੱਥ ਸਿਰ ਤੇ ਹੋ ਜੇ ਤਾਂ ਫਿਰ ਉਹ ਚੀਜ਼ਾਂ ਹੋ ਜਾਂਦੀਆਂ ਜਿਹੜੀਆਂ ਕਦੇ ਆਪਾਂ ਸੋਚੀਆਂ ਨਹੀਂ ਹੁੰਦੀਆਂ, ਠੀਕ ਹੈ ਬੇਟਾ?
ਠੀਕ, ਹਾਂਜੀ।
ਹੁਣ ਖੁਸ਼ ਆ? ਹੁਣ ਜ਼ਿੰਦਗੀ 'ਚ ਹੁਣ ਹੋ ਜਾਊਗਾ ਇਲਾਜ? ਤੁਸੀਂ ਦੇਖੋ ਯਾਰ ਬਾਈ, ਸਾਨੂੰ ਇੱਕ ਦਸ ਮਿੰਟ ਵੀ ਨੀਂਦ ਨਾ ਆਵੇ ਜਾਂ ਥੋੜੀ ਜਿਹੀ ਵੀ ਸਾਡੇ ਤੇ ਇੱਕ ਕਹਿ ਲਓ ਕਿ ਝਰੀਟ ਵੀ ਆ ਜੇ ਤਾਂ ਸਾਨੂੰ ਹੁੰਦਾ ਕਿ ਯਾਰ ਅਸੀਂ ਸਾਰਾ ਘਰ ਸਿਰ ਤੇ ਚੱਕ ਲੈਨੇ। ਇਹ ਭੈਣ ਦੇ ਕਿਹੜੇ ਹਾਲਾਤ ਹੈ, ਕਿੱਦਾਂ ਭੈਣ ਸੌਂਦੀ ਹੋਣੀ ਆ ਔਰ ਇੱਕ ਸਾਲ ਭੈਣ ਨੇ ਕਿੱਦਾਂ ਕੱਢਿਆ ਹੋਊਗਾ, ਉਹ ਵਾਹਿਗੁਰੂ ਜਾਣਦਾ। ਦੁਨੀਆ ਦੇ ਵਿੱਚ ਫਰੈਂਡਾਂ ਬਣਾਉਣ ਵਾਲੇ ਨਾ ਅੱਜ ਕੱਲ੍ਹ ਦੇ ਯੂਥ ਲਈ ਬਹੁਤ ਵੱਡਾ ਮੈਸੇਜ ਆ। ਕਦੇ ਜ਼ਿੰਦਗੀ ਦੇ ਵਿੱਚ ਕਿਸੇ ਬਗਾਨੀ ਧੀ ਭੈਣ ਨੂੰ ਭੈਣ ਬਣਾ ਕੇ ਦੇਖਿਓ, ਜੋ ਚੈਨ ਦੀ ਨੀਂਦ ਆਊਗੀ। ਤਾਂ ਇੱਕ ਭੈਣ ਭਰਾ ਦਾ ਪਿਆ ਪਿਆਰ ਜਿਹੜਾ ਹੁੰਦਾ ਉਹ ਸਭ ਤੋਂ ਉੱਤੇ ਮੰਨਿਆ ਗਿਆ। ਇਹ ਜਿਹੜੀਆਂ ਫਰੈਂਡਾਂ ਹੁੰਦੀਆਂ ਦੋ ਚਾਰ ਮਹੀਨਿਆਂ ਲਈ ਹੁੰਦੀਆਂ, ਪਰ ਭੈਣ ਭਰਾ ਦਾ ਪਿਆਰ ਇਹ ਸਾਰੀ ਜ਼ਿੰਦਗੀ ਲਈ ਹੁੰਦਾ। ਸਾਡੇ ਸਾਹਮਣੇ ਅੱਜ ਆ ਭੈਣ ਆ, ਤੇਰਾਂ ਸਾਲ ਇਹਦੀ ਉਮਰ ਆ। ਇੱਕ ਜਿਹੜੇ ਬਿਮਾਰੀ ਦੇ ਆਪਾਂ ਜਦੋਂ ਸੱਠ ਸਾਲ ਦੇ ਨੂੰ ਵੀ ਕੋਈ ਇਦਾਂ ਦੀ ਬਿਮਾਰੀ ਨਾ ਮੁਰਾਦ ਲੱਗਦੀ ਆ ਤਾਂ ਆਪਾਂ ਉਹਨੂੰ ਵੀ ਦੱਸਣ ਲੱਗੇ ਡਰਦੇ ਆ। ਕਿੱਡਾ ਵੱਡਾ ਇਹ ਭੈਣ ਦਾ ਹੌਸਲਾ ਹੋਊਗਾ ਜਿਹਨੂੰ ਇਹ ਬੱਚੀ ਨੂੰ ਪਤਾ ਵਾ ਕਿ ਮੈਨੂੰ ਕੈਂਸਰ ਆ ਔਰ ਹਲੇ ਵੀ ਕਿ ਹਿੰਮਤ ਕਰੜੀ ਕਰਕੇ ਖੜੀ ਆ ਕਿ ਵੀਰੇ ਮੈਂ ਤੁਸੀਂ ਮੇਰੇ ਨਾਲ ਖੜ ਜਾਓ ਤਾਂ ਮੈਂ ਨਹੀਂ ਹੌਸਲਾ ਛੱਡਦੀ। ਤੇਰਾਂ ਸਾਲ ਦੀ ਇਹ ਬੱਚੀ ਆ ਔਰ ਤੁਸੀਂ ਦੇਖੋ ਬੱਚੀ ਸਾਡੇ ਛੋਟੀ ਜੀ ਫੈਂਸੀ ਵੀ ਹੋ ਜੇ ਨਾ ਬਈ, ਸਾਨੂੰ ਹੋ ਜਾਂਦਾ ਕਿ ਯਾਰ ਕਦੋਂ ਠੀਕ ਹੋਵਾਂਗੇ। ਸਰ ਅਸੀਂ ਅਰਦਾਸਾਂ ਕਰਦੇ ਕਿ ਰੱਬਾ ਸਾਨੂੰ ਠੀਕ ਕਰ ਦੇ। ਇਹ ਭੈਣ ਤੁਸੀਂ ਦੇਖੋ ਕਿ ਭੈਣ ਦੇ ਦੋਵੇਂ ਪਾਸੇ ਨਾ ਇਹ ਸੌ ਸਕਦੀ ਆ ਔਰ ਰੋਜ਼ ਦਰਦ ਨਾਲ ਤੜਫਦੀ ਆ। ਇਹ ਗੁਰੂ ਦੀ ਕਿੱਥੋਂ ਦੇ ਰਹਿਣ ਵਾਲੇ ਭੈਣੇ ਤੁਸੀਂ?
ਸੁਲਤਾਨਪੁਰ ਲੋਧੀ ਦੇ।
ਸੁਲਤਾਨਪੁਰ ਲੋਧੀ ਦੇ। ਤੁਸੀਂ ਦੇਖੋ ਗੁਰੂਆਂ ਦੀ ਧਰਤੀ ਤੋਂ ਰਹਿਣ ਵਾਲੀ ਭੈਣ ਇਹ ਆ ਔਰ ਸੁਲਤਾਨਪੁਰ ਲੋਧੀ ਦੇ ਜਿਹੜੇ ਸ਼ਹਿਰ ਮਹੱਲੇ ਦੇ ਗਲੀ ਮਹੱਲੇ ਦੇ ਵਿੱਚ ਇਹ ਰਹਿੰਦੀ ਹੋਊਗੀ। ਕੀ ਉੱਥੇ ਲੋਕਾਂ ਕੋਲੇ ਪੈਸੇ ਦੀ ਕਮੀ ਆ ਗਈ? ਕੀ ਲੋਕਾਂ ਕੋਲੇ ਉੱਥੇ ਲੱਖਾਂ ਕਰੋੜਾਂ ਵਾਲੇ ਨਹੀਂ ਰਹਿੰਦੇ ਹੋਣੇ? ਰਹਿੰਦੇ ਹੋਣਗੇ ਬਈ, ਸਿਰਫ ਉਹ ਆਪਣੇ ਆਪ ਲਈ ਰਹਿ ਰਹੇ ਹੋਣੇ ਆ। ਜੇ ਪ੍ਰਮਾਤਮਾ ਨੇ ਸਾਨੂੰ ਇਨਸਾਨ ਬਣਾ ਕੇ ਭੇਜਿਆ ਤਾਂ ਸਾਨੂੰ ਕਿਸੇ ਨਾ ਕਿਸੇ ਦੇ ਨਾਲ ਜ਼ਰੂਰ ਖੜਨਾ ਚਾਹੀਦਾ। ਇਹ ਭੈਣੇ ਤੈਨੂੰ ਕਿੰਨੇ ਟਾਈਮ ਤੋਂ ਇਹ ਬਿਮਾਰੀ ਆ?
ਇਹ ਪਿਛਲੇ ਸਾਲ ਤੋਂ ਹੀ ਆ।
ਦਰਦ ਕਿੰਨਾ ਕੁ ਹੁੰਦਾ?
ਬਹੁਤ ਜ਼ਿਆਦਾ।
ਸਕੂਲ ਜਾਂਦੀ ਆ? ਹੁਣ ਜਾਂਦੀ ਨਹੀਂ ਪਈ।
ਕਹਿੰਦੀਆਂ ਸੀ ਸਕੂਲੇ ਅਸੀਂ ਇਹਨੂੰ ਨਾ ਨਹੀਂ ਲੈ ਕੇ ਆਉਣਾ, ਇਹਨੂੰ ਇਨਫੈਕਸ਼ਨ ਹੋ ਜੂ ਦੂਜੇ ਬੱਚਿਆਂ ਨੂੰ, ਤੇ ਇਹਦੀ ਮੇਰੀ ਧੀ ਦੀ ਪੜ੍ਹਾਈ ਵੀ ਖਰਾਬ ਹੋ ਗਈ। ਮੈਡਮਾਂ ਕਹਿੰਦੀਆਂ ਜਿੰਨਾ ਚਿਰ ਇਹ ਠੀਕ ਨਹੀਂ ਹੁੰਦੀ ਉਹਨਾਂ ਚਿਰ ਸਕੂਲ ਨਹੀਂ ਆਉਣਾ। ਮੈਨੂੰ ਇਸ ਗੱਲ ਦਾ ਬੜਾ ਦੁੱਖ ਹੋਇਆ ਕਿ ਮੇਰੀ ਧੀ ਨੂੰ ਐਡੀ ਵੱਡੀ ਬਿਮਾਰੀ ਜਿਹੜੀ ਬੱਚਿਆਂ ਤੋਂ ਵੀ ਦੂਰ ਹੋ ਗਈ। ਅੱਲੇ ਮਹੱਲੇ ਦੀਆਂ ਵੀ ਕੁੜੀਆਂ ਇਹਨੂੰ ਬੁਲਾਉਂਦੀਆਂ ਨਹੀਂ, ਕਹਿੰਦੀਆਂ ਤੇਰੇ ਤੋਂ ਸਾਨੂੰ ਨਫ਼ਰਤ ਹੈ, ਤੂੰ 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 ਨਹੀਂ ਨਹੀਂ ਬੁਲਾਉਣਾ ਹੈਗਾ, ਤੇਰੇ ਤੋਂ ਬਿਮਾਰੀ ਲੱਗ ਜੂ।
ਉਹ ਤਾਂ ਮਾਤਾ ਦੇਖੋ ਜੇ ਮਹੱਲੇ ਦੀਆਂ ਕੁੜੀਆਂ ਦੇਖ ਰਹੀਆਂ ਇਹ ਵੀਡੀਓ, ਉਹ ਤਾਂ ਲੱਖ ਦੀ ਲਾਹਨਤ ਆ ਉਹਨਾਂ ਕੁੜੀਆਂ ਲਈ।
ਕਿ ਜਿਹੜੀ ਇਹ ਬਿਮਾਰੀ ਹੈ ਜ਼ਿੰਦਗੀ ਦੇ ਵਿੱਚ ਦੁੱਖ ਸੁੱਖ ਜ਼ਿੰਦਗੀ ਦਾ ਹਿੱਸਾ ਬਾਈ। ਪਤਾ ਨਹੀਂ ਜਦੋਂ ਅਸੀਂ ਕਿਸੇ ਨੂੰ ਨਫ਼ਰਤ ਕਰਦੇ ਨਾ, ਪ੍ਰਮਾਤਮਾ ਉਦੋਂ ਵੀ ਗੰਦਾ ਦੁੱਖ ਸਾਨੂੰ ਦਿੰਦਾ। ਫੇਰ ਸਾਨੂੰ ਪਤਾ ਲੱਗਦਾ ਕਿ ਜਦੋਂ ਆਪਣੇ ਤੇ ਪੈਂਦੀ ਆ ਨਾ, ਇਹ ਪਤਾ ਉਦੋਂ ਹੀ ਲੱਗਦਾ। ਦੂਜੇ ਨਾਲ ਦੇਖ ਕੇ ਤਾਂ ਅਸੀਂ ਮਜ਼ਾਕ ਉਡਾਉਣਾ ਬਹੁਤ ਆਉਂਦਾ ਵਾ, ਪਰ ਜਦੋਂ ਉਹ ਹਾਲਾਤ ਆਪਣੇ ਤੇ ਆਉਂਦੇ ਆ ਫੇਰ ਪਤਾ ਲੱਗਦਾ ਕਿ ਕਿਹੜੇ ਭਾਅ ਵਿਕਦੀ ਆ। ਤਾਂ ਜ਼ਿੰਦਗੀ ਦੇ ਵਿੱਚ ਕਿਸੇ ਨੂੰ ਇੰਨਾ ਵੀ ਨਾ ਯਾਰ ਉਹ ਪਹਿਲਾਂ ਹੀ ਦੁੱਖ 'ਚ ਆ। ਇੱਕ ਸਭ ਤੋਂ ਵੱਡੀ ਚੀਜ਼ ਹੁੰਦੀ ਹੌਸਲਾ ਦੇਣਾ, ਜਿਹੜਾ ਅਸੀਂ ਅੱਜ ਦੇ ਟਾਈਮ 'ਚ ਉਹ ਵੀ ਨਹੀਂ ਦੇ ਸਕਦੇ। ਇੱਕ ਹੌਸਲਾ ਹੀ ਕੈਂਸਰ ਵਾਲੇ ਮਰੀਜ਼ ਨੂੰ, ਕਿਸੇ ਵੀ ਬਿਮਾਰੀ ਦੇ ਮਰੀਜ਼ ਨੂੰ ਬੰਦਾ ਜੱਫੀ ਪਾ ਕੇ ਕਹਿ ਦੇਵੇ ਨਾ ਕਿ ਤੂੰ ਪਰਵਾਹ ਨਾ ਕਰ, ਮੈਂ ਤੇਰੇ ਨਾਲ ਆ, ਅੱਧਾ ਮਰੀਜ਼ ਇੰਨੇ 'ਚ ਠੀਕ ਹੋ ਜਾਂਦਾ। ਔਰ ਲੱਖ ਦੀ ਲਾਹਨਤ ਉਹ ਕੁੜੀਆਂ ਲਈ ਜਿਹੜੀ ਇਹਨਾਂ ਦੇ ਗਲੀ ਮੁਹੱਲੇ ਜਾਂ ਜਿਹੜੀਆਂ ਕਹਿੰਦੀਆਂ ਕਿ ਅਸੀਂ ਸਾਡੇ ਨਾਲ ਤੂੰ ਸਾਨੂੰ ਦਿਸਿਆ ਨਾ ਕਰ ਕਿ ਤੈਨੂੰ ਐਸੀ ਬਿਮਾਰੀ ਆ। ਇਹਦਾ ਬਾਈ ਜ਼ਿੰਦਗੀ ਦਾ ਹਿੱਸਾ ਦੁੱਖ ਤੇ ਸੁੱਖ, ਪਤਾ ਨਹੀਂ ਕਦੋਂ ਕਿਹੜੇ ਬੰਦੇ ਤੇ ਭੀੜ ਪੈ ਜਾਣੀ ਆ। ਪਰ ਮਾਤਾ ਜੀ ਦੇਖੋ, ਜੇ ਚੰਗੇ ਲੋਕ ਉੱਥੇ ਮਾੜਿਆਂ ਦੀ ਭੀੜ ਵੀ ਆ, ਹਨਾ?
ਹਾਂਜੀ ਹਾਂਜੀ
ਤੇ ਉਹ ਤਾਂ ਮੈਨੂੰ ਲੱਗਦਾ ਪ੍ਰਮਾਤਮਾ ਨੇ ਉਹਨਾਂ ਨੂੰ ਇਨਸਾਨ ਬਣਾ ਕੇ ਗਲਤੀ ਕਰਤੀ।
ਹਾਂਜੀ।
ਜੇ ਉਹਦੀ ਆਪਾਂ ਕਿਸੇ ਜਾਨਵਰ ਨਾਲ ਵੀ ਤੁਲਨਾ ਕਰਾਂਗੇ, ਜਾਨਵਰਾਂ ਦੀ ਵੀ ਬੇਇੱਜ਼ਤੀ ਹੋਊਗੀ।
ਮੈਂ ਇਹਨੂੰ ਕਿਹਾ ਪੁੱਤ ਕੋਈ ਗੱਲ ਨਹੀਂ, ਜੇ ਤੈਨੂੰ ਕਹਿੰਦੇ ਆ ਨਾ ਕਿ ਵੀ ਤੂੰ ਸਾਨੂੰ ਨ- ਨਾ ਬੁਲਾਇਆ ਕਰ, ਤੂੰ ਨਾ ਬੁਲਾਇਆ ਕਰ, ਤੂੰ ਨਾ ਕਿਸੇ ਦੇ ਘਰੇ ਜਾਇਆ ਕਰ।
ਜਾਂ
ਮੈਨੂੰ ਆਪਦੀ ਬੇਟੀ ਨੂੰ ਇੰਨਾ ਸਮਝਾਉਣੀ, ਕਹਿੰਦੀ ਚਲੋ ਠੀਕ ਹੈ ਮੰਮਾ ਜੀ, ਮੈਂ ਨਹੀਂ ਜਾਂਦੀ ਕਿਸੇ ਨੂੰ ਵੀ ਨਹੀਂ ਬੁਲਾਉਂਦੀ।
ਹੂੰ
ਸਕੂਲੋਂ ਵੀ ਦੋ ਵਾਰ ਕਹਿੰਦੇ ਕਿ ਮੈਡਮਾਂ ਕਹਿੰਦੀਆਂ ਕਿ ਅਸੀਂ ਤੇਰਾ ਜਾਂ ਨਾਂ ਕਰ ਦਾਂਗੇ ਸਾਨੂੰ ਪੇਪਰਾਂ ਦੀ।
ਮਾਤਾ ਜੀ ਆਪਾਂ
ਮੰਮਾ ਮੇਰੇ ਦਿਮਾਗ 'ਚ ਕੁਛ ਨਹੀਂ ਪੈਂਦਾ, ਮੈਂ ਕਿੱਦਾਂ ਪੇਪਰ ਦੇਵਾਂ?
ਆਹ ਰੱਖੋ ਬੇਟਾ।
ਕਹਿੰਦੀ ਮੇਰਾ ਸਕੂਲ ਜਾਣ ਨੂੰ ਦਿਲ ਕਰਦਾ ਮੰਮਾ, ਮੈਂ ਪੇਪਰ ਪਾਉਣਾ, ਮੈਂ ਨਾ ਵੱਡੀ ਹੋ ਕੇ ਨਾ ਕੁਛ ਬਣਨਾ ਚਾਹੁੰਦੀ ਆ, ਪਰ ਮੇਰਾ ਦਿਲ ਕਹਿੰਦਾ ਜੇ ਇਹ ਵਿਚਾਰੀ ਠੀਕ ਹੋ ਜਾਏ ਤੇ ਮੈਂ
ਹੂੰ ਠੀਕ ਹੋਊ ਕਿਉਂ ਨਾ ਮਾਤਾ ਜੀ, ਜਦੋਂ ਲੱਖਾਂ ਦੁਆਵਾਂ ਨਾਲ ਜੁੜ ਜਾਣ ਨਾ, ਔਰ ਤੁਸੀਂ ਗੁਰੂ ਦੀ ਨਗਰੀ 'ਚ ਇਸ ਵਕਤ ਖੜੇ ਆ।
ਮੇਰੀ ਤਾਂ ਮਨ ਦੀ ਤਮੰਨਾ ਸੀ ਮੈਂ ਆਪਦੀ ਧੀ ਨੂੰ ਕੁਛ ਬਣਾਉਣਾ, ਪਰ ਮੇਰੀ ਤਾਂ ਪਹਿਲਾਂ ਹੀ ਰੱਬ।
ਤੁਸੀਂ ਪਹਿਲਾਂ ਤਾਂ ਹੁਣ ਰੋਣਾ ਨਹੀਂਗਾ, ਆਪਣਾ ਬੱਚਾ ਸਮਝਦੇ ਆ ਨਾ। ਤੁਹਾਨੂੰ ਜਦੋਂ ਮੈਂ ਕਹਿਦਾ ਤੁਹਾਨੂੰ ਪੰਜ ਲੱਖ ਵੀ ਲੋੜ ਹੋਊਗੀ ਨਾ, ਤੁਹਾਡੇ ਨਾਲ ਬੈਠਾ ਮੈਂ, ਖੜੇ ਆ ਤੁਹਾਡੇ ਨਾਲ।
ਹਾਂਜੀ ਵੀਰ ਠੀਕ ਹੈ ਵੀਰ।
ਪਰ ਜ਼ਿੰਦਗੀ 'ਚ ਹੁਣ ਹੰਝੂ ਨਹੀਂ ਲੈ ਕੇ ਆਉਣਾ, ਅੱਖਾਂ ਆਪਣੀਆਂ ਪੂੰਝੋ, ਠੀਕ ਹੈ? ਅੱਜ ਤੋਂ ਬਾਅਦ ਜ਼ਿੰਦਗੀ 'ਚ ਰੋਣਾ ਨਹੀਂਗਾ, ਪੈਸੇ ਨਾ ਹੋਣ।
ਪਰ ਵੀਰ ਜੀ ਮੈਂ ਜੇ ਇਹਨੂੰ ਕੁਛ ਹੋ ਗਿਆ ਨਾ ਤੇ ਮੈਂ ਤਾਂ ਆਪ ਡਾਕਟਰਾਂ ਨੂੰ ਕਹਿਣਾ ਮੈਨੂੰ ਟੀਕਾ ਲਾ ਕੇ ਮਾਰ ਦੋ ਜਾਂ ਮੈਂ ਜ਼ਹਿਰ ਖਾ ਕੇ ਮਰ ਜਾਣਾ।
ਆ ਰੱਖੋ ਤੁਸੀਂ, ਆ ਦੇਖੋ ਦੇਖੋ ਭੈਣਾ। ਨਹੀਂ ਨਹੀਂ ਮਾਤਾ, ਤੁਸੀਂ ਆਪਾਂ ਇਹ ਸੋਚਣਾ ਹੀ ਨਹੀਂ ਜ਼ਿੰਦਗੀ ਦੇ ਵਿੱਚ। ਤੁਸੀਂ ਇਹ ਕਿਉਂ ਨਹੀਂ ਸੋਚਦੇ ਕਿ ਉਹ ਠੀਕ ਹੋਊਗੀ? ਤੁਸੀਂ ਗਲਤ ਨਹੀਂ ਸੋਚਣਾ ਜ਼ਿੰਦਗੀ ਦੇ ਵਿੱਚ, ਤੁਸੀਂ ਰੋਵੋ ਨਾ। ਆਪਣਾ ਬੱਚਾ ਸਮਝਦੇ ਆ ਨਾ? ਸਮਝਦੇ ਜਾਂ ਨਹੀਂ ਸਮਝਦੇ? ਜਾਂ ਤਾਂ ਤੁਸੀਂ ਕਹਿ ਦੋ ਕਿ ਸਾਡੇ ਤੇ ਵਿਸ਼ਵਾਸ ਨਹੀਂ ਤੁਹਾਨੂੰ।
ਹਾਂਜੀ। ਨਹੀਂ ਵੀਰ ਜੀ, ਮੈਂ ਤੈਨੂੰ ਬਹੁਤ ਵਧੀਆ ਭਰਾ ਆਪਦਾ ਸਮਝਦੀ ਆ।
ਭਰਾ ਸਮਝਦੇ ਆ ਨਾ?
ਹਾਂਜੀ।
ਫਿਰ ਜੇ ਸਾਡੇ ਤੇ ਵਿਸ਼ਵਾਸ ਆ, ਫਿਰ ਅੱਖਾਂ ਪੂੰਝੋ, ਰੋਣਾ ਨਹੀਂਗਾ, ਤੁਸੀਂ ਆਪਣੀ ਅੱਖਾਂ ਪੂੰਝੋ। ਅੱਜ ਤੋਂ ਬਾਅਦ ਜ਼ਿੰਦਗੀ ਦੇ ਇਹ
ਮੇਰਾ ਵੱਡਾ ਛੋਟਾ ਭਰਾ, ਚੱਲ ਮੈਂ ਤੇਰੇ ਤੇ ਸਿਰ ਤੇ ਹੱਥ ਰੱਖਦੀ ਆ, ਜਿਉਂਦਾ ਵਸਦਾ ਰਹਿ, ਤੈਨੂੰ ਮਹਾਰਾਜ ਤਰੱਕੀਆਂ ਵਸੀਆਂ ਦੇਵੇ।
ਜ਼ਰੂਰ ਬਸ ਫਿਰ ਹੌਸਲਾ ਨਹੀਂ ਹਾਰਨਾ ਤੁਸੀਂ। ਤਾਂ ਦੇਖੋ ਉਹ ਬਾਈ ਪਿਛਲੇ ਸਾਲ ਹੋ ਗਿਆ, ਉਹ ਵਿਚਾਰੀ ਇੰਨਾ ਕੁ ਡੋਲੀ ਬੈਠੇ ਆ ਕਿ ਇਸ ਵਕਤ ਉਹਨਾਂ ਨੂੰ ਕੁਝ ਵੀ ਨਹੀਂ ਸੁੱਝ ਰਿਹਾ। ਇਹ ਹਾਲਾਤ ਜਿਹੜੇ ਹੁੰਦੇ ਆ ਨਾ ਕਿ ਇਹ ਤਾਂ ਅੱਜ ਸਾਡੇ ਸਾਹਮਣੇ ਦਸ ਮਿੰਟ ਬੈਠੇ ਆ, ਪਤਾ ਨਹੀਂ ਕਿੰਨੀਆਂ ਰਾਤਾਂ ਕਿੰਨੇ ਦਿਨ ਇਸ ਮਾਂ ਨੇ ਰੋ ਕੇ ਕੱਢੇ ਹੋਣੇ ਆ। ਤੇ ਸਾਡੇ ਵਰਗਿਆਂ ਨੂੰ ਜ਼ਿੰਦਗੀ 'ਚ ਰੱਬ ਯਾਦ ਹੀ ਨਹੀਂ ਹੁੰਦਾ।
ਜੇ ਤੁਹਾਨੂੰ ਲੱਗਦਾ ਹੁੰਦਾ ਕਿ ਜ਼ਿੰਦਗੀ ਦੇ ਵਿੱਚ ਦੁੱਖ ਬਹੁਤ ਜ਼ਿਆਦਾ, ਤਾਂ ਇਹਨਾਂ ਮਰੀਜ਼ਾਂ ਦੇ ਆ ਕੇ ਸਾਡੇ ਕੋਲੇ ਪੰਜ ਮਿੰਟ ਬੈਠਿਆ ਕਰੋ, ਪਤਾ ਲੱਗੂਗਾ ਕਿ ਤੁਹਾਡੇ ਦੁੱਖ ਕੀ ਆ, ਇਹਨਾਂ ਦੇ ਦੁੱਖ ਕੀ ਆ। ਇਹਨਾਂ ਨੂੰ ਕੋਈ ਮਹਿੰਗੀ ਗੱਡੀ ਸ਼ੌਂਕ ਨਹੀਂ, ਇਹਨਾਂ ਦਾ ਸ਼ੌਂਕ ਕੋਈ ਅਮੀਰ ਹੋਣਾ ਨਹੀਂ, ਇਹਨਾਂ ਦਾ ਸ਼ੌਂਕ ਕੋਈ ਬਹੁਤ ਵੱਡੀਆਂ ਮੰਜ਼ਿਲਾਂ ਤੇ ਪਹੁੰਚਣਾ ਨਹੀਂ। ਇਹਨਾਂ ਦਾ ਸ਼ੌਂਕ ਇਹੀ ਆ ਕਿ ਅਸੀਂ ਆਪਣੀ ਬੱਚੀ ਦਾ ਇਲਾਜ ਕਰਵਾ ਕੇ ਆਪਣੇ ਘਰੇ ਬੱਚੀ ਨੂੰ ਪੜ੍ਹਾ ਲਿਖਾ ਲਈਏ ਤੇ ਆਪਣੇ ਘਰ 'ਚ ਦੋ ਟਾਈਮ ਦੀ ਰੋਟੀ ਸੌਖੀ ਖਾ ਲਈਏ। ਹੁਣ ਤੁਸੀਂ ਜ਼ਿੰਦਗੀ 'ਚ ਡੋਲਣਾ ਨਹੀਂ ਮਾਤਾ, ਠੀਕ ਹੈ?
ਠੀਕ।
ਹੁਣ ਤੁਹਾਡਾ ਅਸੀਂ ਤੁਹਾਡੇ ਨਾਲ ਖੜੇ ਆ।
ਤੁਹਾਡੀ ਵੀਰ ਜੀ, ਤੁਹਾਡੀ ਕਿਰਪਾ ਹੋਵੇ ਤੇ ਬਹੁਤ ਵਧੀਆ, ਮੇਰੀ ਬੱਚੀ ਚਲੋ ਬਚ ਜੂਗੀ, ਤੁਹਾਡੇ ਰਾਹੀਂ ਬਚ ਜੂਗੀ।
ਅਸੀਂ ਨਹੀਂ, ਸਾਡਾ ਸਾਥ ਤੁਸੀਂ ਓਨਾ ਟਾਈਮ ਛੱਡਣਾ ਨਹੀਂ ਜਿੰਨਾ ਟਾਈਮ ਬੱਚੀ ਦਾ ਠੀਕ ਹੋ ਕੇ ਬੱਚੀ ਆਪ ਉਹਨਾਂ ਸਹੇਲੀਆਂ 'ਚ ਫਿਰ ਦੁਬਾਰਾ ਨਾ ਜਾਊਗੀ ਜਿਹੜੇ ਅੱਜ ਇਹਨੂੰ ਮਾੜਾ ਕਹਿੰਦੇ ਆ ਨਾ, ਉਹਨਾਂ 'ਚ ਇਹਨੂੰ ਖੇਡਣ ਨਾ ਲਾਤਾ ਤੁਸੀਂ ਤਾਂ ਕਿਉਂ, ਠੀਕ ਹੈ?
ਹਾਂਜੀ। ਬਹੁਤ ਬਹੁਤ ਧੰਨਵਾਦ ਵੀਰ ਜੀ ਤੁਹਾਡਾ।
ਕੀ ਨਹੀਂ ਨਹੀਂ, ਧੰਨਵਾਦ ਉਸ ਪਰਮਾਤਮਾ ਦਾ ਕਰੋ ਤੁਸੀਂ, ਠੀਕ ਹੈ? ਬੱਚੀ ਵੱਡਾ ਹੋ ਕੀ ਬਣਨਾ ਵੱਡਾ ਹੋ ਕੇ?
ਮੇ।
ਜੋ ਰੱਬ ਬਣਾ ਦੂਗਾ ਬਣ ਜਾਣਾ।
ਰੱਬ ਨੇ ਤਾਂ ਚਲੋ ਸੋਚਿਆ ਤਾਂ ਹੋਣਾ ਕੁਛ।
ਪਾਇਲਟ ਬਣਨਾ ਸ਼ੌਂਕ।
ਪਾਇਲਟ ਬਣਨਾ, ਸਾਨੂੰ ਫ੍ਰੀ ਲੈ ਜਾ ਕਰੇਂਗੀ? ਪੱਕੀ ਗੱਲ ਆ? ਹੱਸ ਕੇ ਦਿਖਾ ਦੇ ਫਿਰ, ਰੋਣਾ ਨਹੀਂ ਗਾ। ਜ਼ਿੰਦਗੀ 'ਚ ਔਖਾ ਟਾਈਮ ਆਉਂਦਾ ਹੁੰਦਾ, ਪਰ ਉਹਨਾਂ ਨਾਲ ਕਰੜੇ ਹੋ ਕੇ ਖੜਨਾ ਆਪਾਂ ਔਖੇ ਟਾਈਮ ਨਾਲ, ਠੀਕ ਹੈ? ਕਿ ਵਕਤ ਵੀ ਕਵੇ ਕਿ ਯਾਰ ਇਹ ਤਾਂ ਬੰਦਾ ਡੋਲਦਾ ਹੀ ਨਹੀਂ, ਉਹ ਵੀ ਡਰ ਕੇ ਭੱਜੇ, ਠੀਕ ਹੈ?
ਸੋ ਦੋਸਤੋ, ਇਸ ਵੀਰ ਦੀ ਸੇਵਾ ਦੇ ਲਈ ਇੱਕ ਲਾਈਕ ਅਤੇ ਇੱਕ ਸ਼ੇਅਰ ਤਾਂ ਬਣਦਾ ਹੈ, ਕਿਉਂਕਿ ਜਿੱਥੇ ਅੱਜ ਦੇ ਇਸ ਸਮੇਂ ਦੇ ਵਿੱਚ ਲੋਕ ਆਪਣਿਆਂ ਤੱਕ ਤੋਂ ਮੂੰਹ ਮੋੜ ਜਾਂਦੇ ਨੇ, ਤਾਂ ਉੱਥੇ ਇਹ ਵੀਰ, ਜਿੱਥੇ ਕਿ ਇਹਨਾਂ ਦੀ ਪੂਰੀ ਫੈਮਿਲੀ ਫੋਰਨ ਦੇ ਵਿੱਚ ਸੈਟਲਡ ਹੈ, ਪਰ ਲੋਕਾਂ ਦੀ ਸੇਵਾ ਦੇ ਲਈ ਇਹ ਵੀਰ ਤਤਪਰ ਰਹਿੰਦਾ ਤੇ ਮੋਗੇ ਤੋਂ ਸ੍ਰੀ ਅੰਮ੍ਰਿਤਸਰ ਸਾਹਿਬ ਦਾ ਪੈਂਡਾ ਰੋਜ਼ ਤੈਅ ਕਰਕੇ ਜਾਂਦਾ। ਤੇ ਜਿਵੇਂ ਆਪਾਂ ਗੱਲ ਕਰ ਰਹੇ ਸੀ ਕਿ ਅੱਜ ਦੇ ਅਜੋਕੇ ਸਮੇਂ ਦੇ ਵਿੱਚ ਜਿੱਥੇ ਆਪਣੇ ਹੀ ਆਪਣਿਆਂ ਦੇ ਸਾਥ ਛੱਡ ਜਾਂਦੇ ਨੇ, ਉੱਥੇ ਇਹ ਵੀਰ ਦੂਜਿਆਂ ਦਾ ਸਹਾਰਾ ਬਣਿਆ ਹੋਇਆ। ਤੇ ਦੂਜੇ ਪਾਸੇ ਇਹ ਮਾਤਾ ਦੇ ਹੰਝੂਆਂ ਤੋਂ ਤੁਸੀਂ ਕੀ ਸਬਕ ਲਿਆ ਤੇ ਕੀ ਇਹਨਾਂ ਦੀ ਸੇਵਾ ਦੇ ਲਈ ਤੁਸੀਂ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਜ਼ਰੂਰ ਕਰ ਦੇਣਾ। ਜੇਕਰ ਤੁਸੀਂ ਸੇਵਾ ਨਹੀਂ ਕਰ ਸਕਦੇ ਤਾਂ ਕਿਸੇ ਅਜਿਹੇ ਸ਼ਖਸ ਕੋਲੇ ਵੀਡੀਓ ਤੁਸੀਂ ਪਹੁੰਚਾ ਸਕਦੇ ਹੋ ਜੋ ਇਹਨਾਂ ਦੀ ਸੇਵਾ ਕਰ ਸਕੇ। ਸੋ ਇਨਫੋਰਮੇਸ਼ਨ ਤੁਸੀਂ ਵੀਡੀਓ ਦੇ ਉੱਪਰ ਹੀ ਦੇਖ ਸਕਦੇ ਹੋ। ਮਿਲਦੇ ਹਾਂ ਜਲਦ ਕਿਸੇ ਹੋਰ ਅਪਡੇਟ ਦੇ ਨਾਲ, ਤੁਸੀਂ ਬਣੇ ਰਹਿਣਾ Unlimited Gyan ਦੇ ਨਾਲ ਅਤੇ ਇਸ ਬੱਚੀ ਦੀ ਸਿਹਤਯਾਬੀ ਦੇ ਲਈ ਕਮੈਂਟਾਂ ਦੇ ਵਿੱਚ ਅਤੇ ਪਰਮਾਤਮਾ ਅੱਗੇ ਅਰਦਾਸ ਜ਼ਰੂਰ ਕਰਨਾ।